ਹੋਰ ਸੰਗੇ ਪਹਿਲਵਾਨ ਸਰਰਸੇ ਦੇ ਪੇਗਰ ਅਸੀਂ ਸਰਕਾਰੀ ਰਸਤਾ ਡੇ ਹਾਂ ਜੀ ਭਰਾਵੋ ਪਹਿਲਾਂ ਇਹਨਾਂ ਨੇ ਸਰਕਾਰੀ ਰਸਤਾ ਡੱਕਿਆ ਐਸ ਐਚਓ ਸਾਹਿਬ ਕੋਲੇ ਨੇ ਮੌਕਾ ਵੇਖਿਆ ਜਾ ਕਿ ਮੌਕਾ ਵੇਖ ਪਤਾ ਕਿ ਤੁਸੀਂ ਰਸਤਾ ਚਾਲੂ ਕਰੋ ਇਹਨਾਂ ਨੇ ਰਾਤ ਬੰਦੇ ਲਿਆਂਦੇ ਖਾਸਿਓ ਜੀ ਇਹਨਾਂ ਨੇ ਪਹਿਲਾਂ ਸਾਰਾ ਪਿੰਡ ਦੇ ਸਾਡੇ ਮੁੰਡੇ ਨੂੰ ਸੱਟਾਂ ਲਾ ਕੇ ਆਏ ਨੇ ਉਹ ਵੀ ਇੱਥੇ ਦਾਖਲ ਹੋਇਆ ਅੱਜ ਇਹਨਾਂ ਨੇ ਸਰਪੰਚ ਸਾਡਾ ਮਾਰਦਾ ਜਿਹੜਾ ਸਰਪੰਚ ਦਾ ਭਰਾ ਨਿਰਮਨ ਸਿੰਘ ਮੈਨੂੰ ਧਮਕੀ ਦਿੱਤੀ ਆ ਰਾਤ 10 ਵਜੇ ਮੈਨੂੰ ਲਫ ਫੋਨ ਆਇਆ ਜੀ ਉਹਦਾ ਸਰਵਣ ਸਰਵਣ ਸਿੰਘ ਹੈ ਇੰਗਲੈਂਡ ਤੋਂ ਆਦਾ ਸਵੇਰੇ ਕਲਾਂਦੌਰ ਤੋਂ ਜਾ ਕੇ ਕੋ ਤੇਰਾ 10 ਸਾਲਾਂ ਦਾ ਮੁੰਡਾ ਚੁੱਕ ਕੇ ਮਾਰਦਾ ਸਕੂਲੋਂ ਮੈਂ ਆ ਵੀ ਮਨੂ ਬਾਰੋ ਮੇਰਾ ਭਰਾ ਅਬਰਤਾ ਜੀ ਕਲੰਡੌਰ ਦੇ ਪਿੰਡ ਸ਼ੂਰ ਦੇ ਵਿੱਚੋਂ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਮਜੂਤਾ ਜਿਹੜੇ ਸਰਪੰਚ ਨੇ ਉਹਨਾਂ ਦੇ ਭਰਾ ਨਿਰਮਲ ਸਿੰਘ ਨੂੰ ਜਿਹੜੀਆਂ ਇੱਕ ਪਿੰਡ ਦੇ ਵਕੀਲ ਜਿਸ ਦਾ ਨਾਮ ਲਖਪ੍ਰੀਤ ਸਿੰਘ ਫੌਜੀ ਉਹਨਾਂ ਵੱਲੋਂ ਜਿਹੜੀਆਂ ਗੋਲੀਆਂ ਮਾਰਕੀਆਂ ਸੀ। ਤੁਸੀਂ ਮੌਕੇ ਤੇ ਪਹੁੰਚੇ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕਰਕੇ ਅਸੀਂ ਸਾਰੀ ਇਹਨਾਂ ਦੀ ਡਿਟੇਲ ਲੈ ਲਈ ਔਰ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਜਿਹੜੀਆਂ ਉਹ ਵਰਕਪਲਾਨ ਟੀਮਾ ਬਣਾ ਕੇ ਜਿੰਨੇ ਬੰਦਿਆਂ ਦੇ ਨਾਮ ਇਹਦੇ ਵਿੱਚ ਫਿਕਰ ਹੋ ਰਹੇ ਨੇ ਉਹਨਾਂ ਸਾਰਿਆਂ ਦੇ ਉੱਤੇ ਜਿਹੜੀ ਇਮੀਡੀਏਟਲੀ ਸੀ ਐਫਆਈਆਰ ਦਰਜ ਕਰਕੇ ਤੇ ਅਸੀਂ ਟੀਮਾਂ ਬਣਾ ਕੇ ਰੇਡਸ ਜਿਹੜੇ ਸ਼ੁਰੂ ਕਰਵਾ ਦਿੱਤੇ ਨੇ ਆਲਰੇਡੀ ਬਹੁਤ ਜਲਦ ਅਸੀਂ ਜਿਹੜੇ ਇਹਦੇ ਦੋਸ਼ੀ ਨੇ ਉਹ ਆਇਡੈਂਟੀਫਾਈਡ ਨੇ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ ਔਰ ਉਹਨਾਂ ਨੂੰ ਬੰਦੀ ਸੜਾ ਜਿਹੜੀ ਆ ਉਹ ਜ਼ਰੂਰ ਕੀਤੀ ਜਾਏਗੀ ਤੇ ਜਿਹੜੇ ਗੋਲੀਆਂ ਜਿਹੜੇ ਮੋਟਰ ਗਨ ਦੇ ਪੁਜਾ ਪਾਤੀਗੇ ਹਾਂਜੀ ਉਹਨਾਂ ਦੀ ਡੈਥ ਹੋ ਚੁੱਕੀ ਹੈ ਤੋ ਕਿ ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਅਸੀਂ ਇੱਥੇ ਸਿਵਲ ਹਸਪੀਟਲ ਦੇ ਵਿੱਚ ਆਣ ਕੇ ਦੇਖਿਆ ਕਿ ਉਹਨਾਂ ਦੀ ਜਿਹੜੀ ਆ ਉਹ ਡੈਥ ਹੋ ਚੁੱਕੀ ਸੀ ਬਟ ਫਿਲਹਾਲ ਜਿਹੜਾ ਹੈਗਾ ਆ ਅਸੀਂ ਇਹਦੇ ਵਿੱਚ ਸਾਡਾ ਜਿਹੜਾ ਪਹਿਲਾ ਟਾਰਗੇਟ ਹੈਗਾ ਉਹ ਹੈਗਾ ਕਿ ਅਸੀਂ ਜਲਦੀ ਤੋਂ ਜਲਦੀ ਜਿਹੜੇ ਸਾਡੇ ਇਸ ਮੁਕਦਮੇ ਦੇ ਦੋਸ਼ੀ ਨੇ ਉਹਨਾਂ ਨੂੰ ਅਸੀਂ ਜਿਹੜਾ ਉਹ ਅਰੈਸਟ ਕਰੀਏ ਜੇ ਦੀ ਕੋਈ ਸੀਸੀਟੀਵੀ ਫੋਟੋ ਜੀ ਵੀ ਕੋਈ ਹੈਗਾ ਡੇ ਕੋਲ ਫਿਲਹਾਲ ਅਜੇ ਤੱਕ ਕੋਈ ਵੀ ਸੀਸੀਟੀਵੀ ਫੁਟੇਜ ਸਾਨੂੰ ਨਹੀਂ ਮਿਲੀ ਇਹਦੇ ਬਟ ਅਸੀਂ ਉਹੀ ਪ੍ਰਵਾਸ ਨੰਬਰ ਦੇ ਨਾਲ ਘਰ-ਬਸਤ ਕਰ ਜਿਹੜਾ ਮੌਕਾ ਹੈਗਾ ਮੌਕੇ ਨੂੰ ਸਾਰੇ ਨੂੰ ਜਿਹੜਾ ਸੀਸ ਕਰਕੇ ਉੱਥੋਂ ਉਹ ਦਿਹਾੜੇ ਦੁਆਲੇ ਤੇ ਸਾਰੇ ਏਰੀਆ ਨੂੰ ਜਿਹੜਾ ਬਹੁਤ ਸਰਚ ਕਰਕੇ ਉੱਥੋਂ ਜਿਹੜੀ ਕੋਈ ਸੀਸੀਟੀਵੀ ਫੁਟੇਜ ਮਿਲੇ ਜਿਉਂ ਉਹਨੂੰ ਅਸੀਂ ਸਫਾਰਮਿਸਲ ਦੇ ਦਿੱਤੇ ਲੈਣ ਕੇ ਅਗਲੀ ਕਾਰਵਾਈ ਜਿਹੜੀ ਉਹਨਾਂ ਦੇ ਕੀ ਪੁਰਾਣੀ ਵੇਜ ਜਾਂ ਕੋਈ ਗੈਂਗਸਟਰ ਵਰਗਾ ਫਿਰ ਹਾਲ ਬੁੱਢਲੀ ਪੁਛਗਿਸ਼ਤ ਨੂੰ ਇਹੀ ਸਾਹਮਣੇ ਆਇਆ ਕਿ ਪਿੰਡ ਦੀ ਪੰਚਾਇਤ ਜਿਹੜੀ ਹੈਗੀ ਆ ਉਹ ਇੱਕ ਗਲੀ ਬਣਾਉਣ ਜਾ ਰਹੀ ਸੀਗੀ ਜੋ ਕਿ ਸਰਕਾਰੀ ਗਲੀ ਦੇ ਦੱਸਣ ਮੁਤਾਬਕ ਔਰ ਇਹ ਜਿਹੜਾ ਲਵ ਪ੍ਰੀਤ ਦਾ ਫੌਜੀ ਹੈ ਤੇ ਇਸ ਦਾ ਪਰਿਵਾਰ ਹੈ ਉਹ ਗੱਡੀ ਬਣਾਉਣ ਤੋਂ ਇਹਨਾਂ ਨੂੰ ਰੋਕਦੇ ਸੀਗੇ ਜੋ ਜਿਸ ਦੇ ਬਾਬਤ ਜਿਹੜਾ ਹੈਗਾ ਇਹ ਝਗੜਾ ਹੋਇਆ ਔਰ ਇਸ ਦੇ ਵਿੱਚ ਅੱਜ ਜਿਹੜਾ ਹੈਗਾ ਇਹ ਹਾਪਾਰੀ ਇਨਸੀਡੈਂਟ